ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ। ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਅ, ਸਾਡਾ ਪੰਜਾਬ ਟੀਮ ਵਾਲੇ ਅਮ, ਸੰਦੀਪ, ਕਵਲ, ਵਿੱਕੀ, ਪ੍ਰੀਤ ਦੇ ਬਾਰੇ। ਆਪਾਂ ਨੂੰ ਪਤਾ ਹੀ ਹੈ ਕਿ ਉਹਨਾਂ ਨੇ ਇੱਕ ਵੀਡੀਓ ਵਲੌਗ ਪਾਇਆ ਸੀ, ਜਿਸ ਵਿੱਚ ਉਹਨਾਂ ਨੇ ਸੰਦੀਪ ਦਾ ਬਰਥਡੇ ਸੈਲੀਬ੍ਰੇਸ਼ਨ ਕੀਤਾ ਸੀ। ਅ, ਸੰਦੀਪ ਦਾ ਬਰਥਡੇ ਪੰਜ ਅਪ੍ਰੈਲ ਦਾ ਸੀ ਤੇ ਉਸ ਨੇ ਇਹ ਬਰਥਡੇ ਆਪਣੀ ਲਾਈਫ ਦੇ ਵਿੱਚ ਪਹਿਲੀ ਵਾਰੀ ਮਨਾਇਆ ਸੀ ਤੇ ਇਹ ਆਪਾਂ ਨੂੰ ਬਹੁਤ ਹੀ ਖੁਸ਼ੀ ਹੁੰਦੀ ਹੈ, ਕਿਉਂਕਿ ਜਦ ਜਿਸ ਚੀਜ਼ ਦੇ ਆਪਾਂ ਕਦੇ ਸੋਚਿਆ ਹੀ ਨਾ ਹੋਵੇ, ਉਹ ਚੀਜ਼ ਦੇ ਇੱਕਦਮ ਹੀ ਆਪਾਂ ਨੂੰ ਸਰਪ੍ਰਾਈਜ਼ ਮਿਲ ਜੇ, ਉਹ ਬੰਦਾ ਇਮੋਸ਼ਨਲ ਵੀ ਹੁੰਦਾ ਤੇ ਖੁਸ਼ ਵੀ ਹੁੰਦਾ ਹੈ। ਇੱਦਾਂ ਹੀ ਸੰਦੀਪ ਦੇ ਨਾਲ ਹੋਇਆ। ਵਿੱਕੀ, ਕਵਲ, ਪ੍ਰੀਤ ਅਤੇ ਬੱਚਿਆਂ ਨੇ, ਸੋਨੂੰ ਜੀਤਾ ਨੇ ਬਹੁਤ ਦਿਨ ਪਹਿਲਾਂ ਹੀ ਪਲਾਨ ਕਰ ਲਿਆ ਸੀ ਕਿ ਇਸ ਵਾਰ ਸੰਦੀਪ ਦਾ ਬਰਥਡੇ ਮਨਾਉਣਾ ਵਾ। ਜੋ ਉਹਨਾਂ ਨੇ ਗਿਫਟ ਲੈਣਾ ਸੀ ਉਹ ਵੀ ਲੈ ਲਿਆ ਸੀ ਤੇ ਉਹਨਾਂ ਨੇ ਸੰਦੀਪ ਦੀ ਫੋਟੋ ਵਾਲਾ ਕੇਕ ਵੀ ਆਰਡਰ ਕਰ ਦਿੱਤਾ ਸੀ ਤੇ ਮ, ਸਾਰੇ ਪਰਿਵਾਰ ਨੇ ਬਹੁਤ ਵਧੀਆ ਡੈਕੋਰੇਸ਼ਨ ਵੀ ਕੀਤੀ ਸੰਦੀਪ ਨੂੰ ਸਰਪ੍ਰਾਈਜ਼ ਦੇਣ ਲਈ। ਤੇ ਇਹ ਇਹ ਬਹੁਤ ਹੀ ਸਭ ਤੋਂ ਇਮੋਸ਼ਨਲ ਚੀਜ਼ ਇਹ ਸੀ ਕਿ ਜੇ ਜੋ ਉਸ ਦੇ ਅਧਿਕਾਰ ਆ ਉਸ ਨੂੰ ਦਿੱਤੇ ਗਏ। ਦੁਨੀਆ ਤੋਂ ਸਭ ਤੋਂ ਪਿਆਰੀ ਧੀ, ਦੁਨੀਆ ਦੀ ਸਭ ਤੋਂ ਪਿਆਰੀ ਪਤਨੀ, ਹੈ ਨਾ, ਭੂਆ, ਮਾਮੀ, ਸਾਰੇ ਰਿਸ਼ਤੇ ਮਤਲਬ ਕਿ ਉਸ ਦੇ ਵਿੱਚ ਆ ਗਏ ਹੈਗੇ। ਇੱਕ ਨੂੰਹ, ਇੱਕ ਵਿਚੋਲਣ, ਸਾਰੇ ਰਿਸ਼ਤੇ ਹੀ ਉਸ ਨੂੰ ਦਿੱਤੀ ਆ, ਜਿਸ ਨੂੰ ਵੇਖ ਕੇ ਬਹੁਤ ਜ਼ਿਆਦਾ ਖੁਸ਼ ਹੋਈ ਤੇ ਉਸ ਨੂੰ ਇਹ ਚੀਜ਼ ਦੀ ਇੰਨੀ ਜ਼ਿਆਦਾ ਖੁਸ਼ੀ ਹੋਈ ਕਿ ਉਹ ਇਹ ਚੀਜ਼ ਵੇਖ ਕੇ ਜ਼ਿਆਦਾ ਇਮੋਸ਼ਨਲ ਹੋ ਗਈ। ਪਹਿਲਾਂ ਆਪਾਂ ਬੱਚਿਆਂ ਦੇ ਹੈਪੀ ਬਰਥਡੇ ਮਨਾਉਂਦੇ ਹੁੰਦੇ ਹਾਂ, ਪਰ ਜ- ਜਦੋਂ ਆਪ- ਆਪਣਾ ਕੋਈ ਹੈਪੀ ਬਰਥਡੇ ਮਨਾਵੇ ਹੈ ਨਾ, ਉਦੋਂ ਕਿੰਨੀ ਜ਼ਿਆਦਾ ਖੁਸ਼ੀ ਹੁੰਦੀ ਹੈ। ਇੱਦਾਂ ਹੀ ਸੰਦੀਪ ਨੂੰ ਬਹੁਤ ਖੁਸ਼ੀ ਹੋਈ। ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਜਿਹੜਾ ਪਰਿਵਾਰ ਆ ਸਾਡਾ ਪੰਜਾਬ ਦਾ ਪੰਜਾਬ ਟੀਮ ਬਹੁਤ ਹੀ ਅੱਛੀ ਟੀਮ ਆ ਤੇ ਬਹੁਤ ਹੀ ਵਧੀਆ ਮਤਲਬ ਕਿ ਉਹ ਮੈਸੇਜ ਦਿੰਦੀ ਆ ਹਰ ਵੀਡੀਓ ਦੇ ਵਿੱਚ। ਹਰ ਵੀਡੀਓ ਹੀ ਉਹਨਾਂ ਦੀ ਬਹੁਤ ਹੀ ਸੋਹਣੀ ਹੁੰਦੀ ਆ ਤੇ ਇੱਦਾਂ ਹੀ ਪਰਿਵਾਰ ਬਣਿਆ ਰਹੇ। ਸਾਰਾ ਪਰਿਵਾਰ ਅ, ਵਧੀਆ ਇੱਕ ਸੇਧ ਵਾਲਾ ਲੈ ਕੇ ਜਾਂਦਾ ਆਪਾਂ ਨੂੰ, ਹੈ ਨਾ। ਆਪਾਂ ਨੂੰ ਉਹਨੂੰ ਦੇਖ ਕੇ ਕੁਛ ਸਿੱਖਣਾ ਸਮਝਣਾ ਚਾਹੀਦਾ ਵਾ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ। ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਵਿੱਚ।